ਜੀ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਤੇ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੰਨੇ ਵੀ ਮੇਰਾ ਪੋਲਿੰਗ ਸਟਾਫ ਹੈ, ਮੇਰਾ ਪੁਲਿਸ ਦੇ ਕਰਮੀ ਹੈ ਸਾਰੇ, ਜਿੰਨੇ ਸਾਡੇ ਆਪਣੇ ਆਫਿਸ ਦਾ ਕੰਮ ਕਰ ਰਹੇ ਹੈ, ਬਹੁਤ ਹੀ ਅੱਛੇ ਤਰੀਕੇ ਨਾਲ, ਬੜੀ ਅਮਨ ਅਮਾਨ ਨਾਲ ਸਾਡੀ ਜਿਹੜੀ ਅੱਜ ਦੀ ਬਲਾਕ ਸ਼੍ਰੀ ਅਨੰਦਪੁਰ ਸਾਹਿਬ ਦੀ ਇਲੈਕਸ਼ਨ ਹੈ, ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀ, ਉਹ ਮੁਕੰਮਲ ਹੋ ਚੁੱਕੀ ਹੈ। ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਚੱਲ ਪਈਆਂ ਨੇ, ਕੁਝ ਪਹੁੰਚ ਗਈਆਂ ਨੇ, ਕੁਝ ਪਹੁੰਚ ਰਹੀਆਂ ਨੇ ਤੇ ਸਭ ਕੁਝ ਜਿਹੜਾ ਬਹੁਤ ਅਮਨ ਅਮਾਨ ਦੇ ਨਾਲ ਹੋਇਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਜੋ ਇੱਕ ਲੋਕਤੰਤਰ ਦਾ ਤਿਉਹਾਰ ਅੱਜ ਲੋਕਾਂ ਨੇ ਬੜੇ ਚਾਅ ਨਾਲ ਮਨਾਇਆ ਹੈਗਾ ਜੀ, ਉਸ ਸੰਬੰਧੀ ਮੈਂ ਇਹੀ ਦੱਸੂੰਗਾ ਜੀ ਕਿ ਲੋਕਾਂ ਨੇ ਬਹੁਤ ਪੀਸਫੁਲ ਤਰੀਕੇ ਨਾਲ ਇਸ ਇਵੈਂਟ ਨੂੰ, ਇਸ ਇਲੈਕਸ਼ਨ ਨੂੰ ਇਹਨਾਂ ਨੇ ਨੇਪਰੇ ਚਾੜ੍ਹਿਆ ਹੈਗਾ। ਪੁਲਿਸ ਜੋ ਬੰਦੋਬਸਤ ਸੀਗਾ, ਉਹ ਬਿਲਕੁਲ ਸੁਚੱਜੇ ਢੰਗ ਨਾਲ ਉੱਥੇ ਮੌਜੂਦ ਸੀ। ਤਕਰੀਬਨ 30 ਇਹੋ ਜਿਹੇ ਪੋਲਿੰਗ ਸੈਂਟਰਸ, ਪੋਲਿੰਗ ਬੂਥ ਸੀਗੇ ਜੋ ਸੈਂਸਿਟਿਵ ਤੇ ਅਤੀ ਸੈਂਸਿਟਿਵ ਕੈਟਾਗਰੀ ਵਿੱਚ ਸੀਗੇ, ਜਿਸ ਦੇ ਸੰਬੰਧੀ ਅਸੀਂ ਜੋ ਮੁਨਾਸਿਬ ਫੋਰਸ ਹੁੰਦੀ ਹੈ, ਉਹ ਅਸੀਂ ਡਿਪਲੋਏ ਕੀਤੀ ਸੀ। ਤੇ ਮੈਂ ਇਹ ਤੁਹਾਨੂੰ ਦੱਸਦੇ ਹੋਏ ਮੈਨੂੰ ਖੁਸ਼ੀ ਹੁੰਦੀ ਹੈ ਕਿ ਬਿਲਕੁਲ ਪੀਸਫੁਲੀ, ਵਿਦਆਊਟ ਐਨੀ ਡਿਸਟਰਬੈਂਸ ਜੋ ਹੈਗੀ ਅੱਜ ਇੱਥੇ ਪੋਲਿੰਗ ਮੁਕੰਮਲ ਹੋਈ ਹੈ ਤੇ ਹੁਣ ਆਪਾਂ ਸਟਰੋਂਗ ਰੂਮ ਵਿੱਚ ਜਿਹੜੇ ਹੈਗੇ ਨੇ ਸਾਰੇ ਬੈਲਟ ਬਾਕਸਸ ਜਮ੍ਹਾਂ ਕਰਵਾ ਰਹੇ ਹਾਂ।